ਨਹੀਂ, ਚਪੜ ਚਪੜ ਤਾਂ ਇੰਨਾ ਕਰਦੀ ਹਾਂ ਤੇ ਮੈਨੂੰ ਕੀ ਫਾਇਦਾ ਇਹਨੂੰ ਵਿਆਹ ਕੇ ਲਿਆਉਣ ਦਾ, ਜੇ ਉਹ ਗੱਲ ਇਹਨੇ ਮੈਨੂੰ ਬਾਲ ਬੱਚੇ ਦਾ ਸੁੱਖ ਨਾ ਦਿੱਤਾ। ਜਿੱਦਾਂ ਦੀ ਬਲਜੀਤ ਬਾਂਝ ਉਦਾਂ ਦੀ ਇਹ ਬਾਂਝ ਰਹਿ ਗਈ।
ਬਸ ਕਰੋ ਮੰਮੀ, ਆ ਬਾਂਝ ਬਾਂਝ ਹੀ ਤੁਹਾਡੇ ਮੂੰਹ ਤੇ ਧਰਿਆ ਰਹਿੰਦਾ ਵਾ। ਮੇਰੀ ਭੈਣ ਨੂੰ ਏਦਾਂ ਦੀ ਗੱਲ ਨਾ ਆਖਿਆ ਕਰੋ, ਮੈਂ ਤੁਹਾਨੂੰ ਦੱਸਦਾ।
ਅੱਛਾ, ਤੇਰੀ ਭੈਣ ਬਹੁਤ ਉਹ ਗੱਲ ਅਰਸਾਂ ਤੋਂ ਉਤਰੀ ਪਰੀ ਆ ਨਾ।
ਤੇ ਮੰਮੀ, ਕੀ ਗੁਨਾਹ ਕਰਤਾ, ਕੀ ਕਸੂਰ ਕਰਤਾ ਅਸੀਂ?
ਅੱਛਾ, ਤੂੰ ਕੋਈ ਕਸੂਰ ਨਹੀਂ ਕੀਤਾ, ਸਾਰੇ ਤਾਂ ਪੁਆੜੇ ਤੇਰੇ ਹੀ ਪਏ ਆ।
ਮੇਰਾ ਕੋਈ ਪੁਆੜਾ ਨਹੀਂਗਾ। ਤੁਹਾਨੂੰ ਨਹੀਂ ਉਦਣ ਦੀ ਤਾਂ ਉਦਣ ਤੁਹਾਨੂੰ ਬਲਜੀਤ ਬੜੀ ਕੌੜੀ ਲੱਗਦੀ, ਅੱਜ ਤੁਹਾਨੂੰ ਮਿੱਠੀ ਲੱਗਦੀ ਤੇ ਇਹ ਚ ਗਲਤੀਆਂ ਨਿਕਲਣ ਲੱਗ ਪਈਆਂ ਨੇ।
ਤੇ ਇਹ ਹੈ ਹੀ ਗਲਤ ਵਾ, ਜਿੱਦਾਂ ਦੀ ਬਲਜੀਤ ਗਲਤ ਸੀ ਉਦਾਂ ਹੀ ਇਹ ਗਲਤ ਵਾ।
ਤੇ ਜੇ ਭਾਜੀ ਦੇ ਕਰਮਾਂ 'ਚ ਰੱਬ ਨੇ ਬੱਚੇ ਦਾ ਸੁੱਖ ਲਿਖਿਆ ਨਹੀਂ ਤੇ ਆ ਕਿੱਥੋਂ ਜਾਊ ਫਿਰ?
ਨਹੀਂ, ਐਡੇ ਵੀ ਮੇਰੇ ਪੁੱਤ ਦੇ ਕਰਮ ਨਹੀਂ ਗੇ ਮਾੜੇ। ਨਾਲੇ ਮੈਂ ਉਹ ਗੱਲ ਵਿਆਹ ਕੀਤਾ, ਨਾਲੇ ਮੈਂ ਖਰਚਾ ਕੀਤਾ, ਨਾਲੇ ਮੈਂ ਲੋਕਾਂ ਕੋ ਹੋਏ ਹੋਏ ਕਰਵਾਈ।
ਆਹੋ, ਕਰਮ ਤਾਂ ਮਾੜੇ ਹੋ ਗਏ ਇਹਨਾਂ ਵਿਚਾਰੀਆਂ ਦੇ।
ਹੋਰ ਇਹਦੇ ਆ।
ਵਿੱਚ ਹੀ ਹੁਣ ਮੇਰੇ ਦੁਆਲੇ ਹੋ ਜਾਓ ਤੁਸੀਂ।
ਤੇ ਤੇਰਾ ਹੀ ਕਸੂਰ ਹੀ ਤੇਰਾ ਸਾਰਾ।
ਹਾਂ, ਮੇਰਾ ਹੀ ਕਸੂਰ ਆ। ਮਾਤਾ, ਆਪਣਾ ਕਸੂਰ ਕੋਈ ਨਾ ਕੱਢਿਓ।
ਤੇ ਮੇਰਾ ਕਾਹਦਾ ਕਸੂਰ ਆ, ਦੱਸ ਸਹੀ? ਤੇਰੇ ਮਗਰ ਲੱਗ ਕੇ ਤੇ ਮੈਂ ਉਹ ਗੱਲ ਉਹਨੂੰ ਘਰੋਂ ਕੱਢਿਆ, ਇਹਨੂੰ ਲਿਆਂਦਾ, ਇਹ ਫੇਰ ਉਦਾਂ ਦੀ ਉਦਾਂ ਰਹੀ।
ਰੱਬਾ, ਮੈਂ ਮਰ ਜਾਂ ਕਿਤੇ, ਮੇਰੇ ਮਗਰ ਲਾ ਕੇ ਕੱਢਿਆ ਬਾਹਰ।
ਤੇ ਹੋਰ ਕਿਹਦੇ ਮਗਰ ਲੱਗ ਕੇ ਕੱਢਿਆ ਵਾ?
ਮਾਤਾ, ਸਲਾਹ ਕਿੰਨੇ ਕੀਤੀ ਸੀ ਉਹਨੂੰ ਮਾਰ ਮੈਂ ਨਹੀਂ ਸਲਾਹ ਕੀਤੀ।
ਤੂੰ ਹੀ ਕੀਤੀ। ਆਹੋ, ਤੇਰੀਆਂ ਹੀ ਬੇੜੀਆਂ 'ਚ ਵੱਟੇ ਪਏ ਆ।
ਮੇਰੀਆਂ ਬੇੜੀਆਂ 'ਚ ਕੋਈ ਨਹੀਂ ਵੱਟੇ ਪਏ। ਉਦੋਂ ਤੁਹਾਨੂੰ ਹੀ ਬੜਾ ਪੋਤੇ ਪੋਤੀਆਂ ਦਾ ਮਾਂਹ ਚੜਿਆ ਸੀ, ਉਹਦੀ ਵੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੱਤੀ ਆ।
ਉਹ ਗੱਲ ਸਾਨੂੰ ਚੁੱਕਣਾ ਦੇ ਦੇ ਕੇ ਉਹਨੂੰ ਘਰੋਂ ਕਢਾਇਆ। ਮੇਰੀ ਭੈਣ, ਮੇਰੀ ਭੈਣ, ਤੇਰੀ ਭੈਣ ਬਹੁਤ ਚੱਜ ਦੀ ਆਈ ਆ।
ਉਹ ਸ਼ਦੈਣ ਤੇ ਬੇਵਕੂਫ ਤੇ ਮੈਂ ਰਹਿ ਗਈ। ਨਾ ਮਾਤਾ ਤੇਰੇ ਪੁੱਤ ਦੀ ਉਮਰ ਵੇਖੀ, ਨਾ ਮੈਂ ਇਹ ਹੀ ਮਨ 'ਚ ਸੋਚਿਆ ਵੀ ਰੱਬ ਦਾ ਭਾਣਾ, ਖਰੇ ਕੀ ਇਹਦੀ ਜ਼ਿੰਦਗੀ ਮੈਂ ਆਪਣੇ ਹੱਥੀਂ ਤਬਾਹ ਕਰਕੇ ਰੱਖ ਲਈ ਆ, ਕਸੂਰ ਮੇਰਾ ਕੱਢਦੀ ਆ।
ਅੱਛਾ, ਮੇਰੇ ਪੁੱਤ ਦੀ ਤੂੰ ਉਮਰ ਨਹੀਂ ਵੇਖੀ, ਤੂੰ ਅੰਨੀ ਹੈ ਨਾ, ਤੈਨੂੰ ਨਹੀਂ ਨਾ ਦੇਖਦਾ ਵੀ ਮੇਰੇ ਪੁੱਤ ਦੀ ਉਮਰ ਕਿੰਨੀ ਕੁ ਵਾ। ਤੇ ਆਹ ਬੜੀ ਹੈਗੀ ਸੀ ਨਾ, ਛੱਡੀ ਛਡਾਈ ਦਾ ਮੈਂ ਹੱਥ ਜੋੜ ਕੇ ਰਿਸ਼ਤਾ ਲੈ ਲਿਆ ਤਾਂ ਕਰਕੇ।
ਤੁਹਾਡੇ ਭਲੇ ਵਾਸਤੇ ਹੀ ਤੇ ਮੈਂ ਉਹਦੇ ਵੱਲ ਨਹੀਂ ਵੇਖਿਆ ਵਿਚਾਰੀ ਵੱਲ। ਅੱਜ ਤੁਹਾਨੂੰ ਬੜਾ ਦੁੱਖ ਆਉਂਦਾ ਜੇ ਮੈਂ
ਬੜਾ ਭਲਾ ਕੀਤਾ ਤੂੰ ਸਾਡਾ, ਤੂੰ ਤਾਂ ਸਾਡਾ ਬੇੜਾ ਹੀ ਡੋਬ ਦਿੱਤਾ।
ਆਹੋ, ਮੈਂ ਬੇੜਾ ਕਿਹੜੀ ਗੱਲੋਂ ਡੋਬਿਆ ਵਾ?
ਗੁਰਮੀਤ, ਇੱਥੇ ਹੀ ਚੁੱਪ ਕਰ ਜਾ, ਸਾਡੀ ਮੀਆਂ ਬੀਬੀ ਦੀ ਗੱਲ ਆ, ਬਹੁਤਾ ਵਿੱਚ ਖਿੱਚ ਖਿੱਚ ਕਰਨ ਦੀ ਲੋੜ ਨਹੀਂ ਤੈਨੂੰ।
ਅੱਛਾ, ਅੱਜ ਮੀਆਂ ਬੀਬੀ ਦਾ ਚੇਤਾ ਆ ਗਿਆ ਆ। ਮੰਮੀ ਤੇ ਦੇ ਗੱਲ ਤੇ ਗੱਲ ਧਰੀ ਆਉਂਦੀ ਆ, ਉਹ ਤੁਹਾਨੂੰ ਕੋਈ ਪਤਾ ਨਹੀਂਗਾ ਕਿੰਨਾ ਵਿਚਾਰੀ ਨੂੰ ਜਲੀਲ ਕਰਨ ਡਈ ਵਿੱਚੇ ਹੀ ਮੈਨੂੰ।
ਤੇ ਮੰਮੀ ਸੱਚਾ ਨਹੀਂ ਕਹਿਣ।
ਆ ਮੰਮੀ ਸੱਚਾ ਆਖਣ ਡਈ, ਤੁਹਾਡੇ ਤਰਫਬਾਜੀ ਦੀ ਗੱਲ ਹੋ ਜੇ ਤੇ ਸੱਚੀ ਗੱਲ ਆ।
ਨਹੀਂ, ਮੈਂ ਤਾਂ ਤੁਹਾਡੀ ਦੋਵਾਂ ਦੀ ਜਾਨ ਨੂੰ ਰੋਣ ਡਈ ਆ, ਤੁਸੀਂ ਤਾਂ ਉਹ ਗੱਲ ਲੱਛਣੀਆਂ ਮੇਰੇ ਘਰ ਆ ਗਈਆਂ।
ਤੇ ਬਲੱਛਣੀਆਂ ਤਾਂ ਫਿਰ ਠੀਕ ਆ, ਕਰਦੀ ਮੈਂ ਆਪਣੀ ਮਾਂ ਨੂੰ ਫੋਨ, ਦੋਵੇਂ ਭੈਣਾਂ ਹੀ ਚੱਲ ਜਾਂਦੀਆਂ ਵਾ।
ਜਾ ਚੱਲ ਜਾ, ਤੇਰੀ ਮਾਂ ਜੱਜ ਨਹੀਂ ਲੱਗੀ ਕਰਦੀ ਤੇ ਕਰ ਫੋਨ ਭਲਾ।
ਮੰਮੀ ਵੇਂਦੀ ਮੈਂ ਘਰੋਂ ਜੰਮੀ ਹੁੰਦੀ ਤੋਰੀ ਹੁੰਦੀ, ਭਲਾ ਜੱਜ ਲੱਗਦੇ ਤੁਸੀਂ ਧੀ ਦੇ ਸਹੁਰੇ ਜਾ ਕੇ ਕਿ ਨਾ ਲੱਗਦੇ?
ਤੁਹਾਡੇ ਵਰਗੀਆਂ ਨਹੀਂ ਜੰਮੀਆਂ ਮੈਂ, ਜੇ ਜੇ ਤੁਸੀਂ ਕਲੱਛਣੀਆਂ ਆਈਆਂ ਜੇ।
ਮਾਤਾ, ਸਭ ਕਿਸਮਤ ਦੀਆਂ ਗੱਲਾਂ, ਰੱਬ ਨੇ ਮੈਨੂੰ ਮਾਂ ਬਣਾਇਆ, ਉਹਦੀ ਕਿਸਮਤ 'ਚ ਨਹੀਂ ਲਿਖਿਆ। ਖਰੇ ਮੇਰੀ ਭੈਣ ਹੋਰ ਕਿਤੇ ਗਈ ਹੁੰਦੀ ਤੇ ਮਾਂ ਬਣ ਵੀ ਜਾਂਦੀ।
ਚੱਲ ਹੁਣ ਕਲਾ ਦੇ, ਲਾ ਲਾ ਰੀਝ ਤੂੰ ਵੀ।
ਤੇ ਜੇ ਮੰਮੀ ਤੇਰੀ ਧੀ ਬਾਂਝ ਨਿਕਲ ਆਉਂਦੀ ਤੇ ਫਿਰ ਕੀ ਕਰਦੀਆਂ?
ਮੇਰੀ ਬਾਂਝ ਨਿਕਲਦੀ ਤੇ ਤਾਂ ਹੀ ਨਾ, ਤੁਹਾਡੇ ਵਰਗੀਆਂ ਨਹੀਂ ਨਾ, ਚੰਗੀ ਨਿਕਲੀ ਨਾ।
ਆਹੋ ਆਹੋ, ਜੰਮੀ ਨਹੀਂ, ਤੋਰੀ ਨਹੀਂ ਤੇ ਬਾਂਝ ਨਿਕਲੀ ਨਹੀਂ ਤੇ ਬਗਾਨੀਆਂ ਧੀਆਂ ਤੇ ਕਸੂਰ ਕੱਢੋ ਤੁਸੀਂ। ਖੁੱਲੇ ਹੋ ਜਿਓ ਵਿਹੜੇ ਦੇ ਵਿੱਚ ਮਾਂ ਪੋਤੀ।
ਕਿੱਦਾਂ ਬੋਲਦੀ ਆ, ਮਾਂ ਪੁੱਤ ਖੁੱਲੇ ਹੋ ਕੇ ਬਹਿ ਜਾਓ, ਮੇਰਾ ਘਰ, ਮੈਂ ਜਿੱਦਾਂ ਮਰਜ਼ੀ ਬਵਾਂ, ਤੇਰਾ ਕੀ ਮਤਲਬ ਹੈ ਇੰਨੀ ਗੱਲ ਕਹਿਣ ਦਾ? ਤੇਰੀ ਮਾਂ ਖੁੱਲੀ ਹੋ ਕੇ ਬਹਿੰਦੀ ਉੱਥੇ?
ਮੇਰੀ ਮਾਂ ਫਿਰ ਏਦਾਂ ਵੀ ਨਹੀਂ ਕਰਦੀ ਭਰਜਾਈ ਦੇ ਨਾਲ।
ਕੀ ਪਤਾ ਕੀ ਕੁਛ ਕਰਦੀ ਆ, ਢੱਕੀ ਰਿੱਝੇ ਤੇ ਕੋਈ ਨਾ ਬੁੱਝੇ, ਉਹ ਗੱਲ ਤੁਹਾਡੀ ਆ।
ਆਹੋ, ਏਦਾਂ ਹੀ ਆ, ਤੁਹਾਡੀਆਂ ਤਾਂ ਦੁਨੀਆ ਤੇ ਵਾਰਾਂ ਪੈਣ ਡਈਆਂ, ਉਹਦੀਆਂ ਨਹੀਂ ਪੈਂਦੀਆਂ।
ਬਾਕੀ ਗੁਰਮੀਤ, ਕੋ ਸੋਚ ਸਮਝ ਕੇ ਗੱਲ ਕਰ।
ਕਾਹਦੀਆਂ ਵਾਰਾਂ ਪੈਂਦੀਆਂ ਹੁੰਦੀਆਂ?
ਜਾਣਾ ਵਾ ਤੂੰ ਜੀ ਸਦਕੇ ਜਾ, ਅਮਨ ਨੇ ਕਿਤੇ ਨਹੀਂ ਜਾਣਾ ਹੈਗਾ।
ਅੱਛਾ।
ਆਹੋ।
ਨਾਲੇ ਤਾਂ ਗੱਲ ਗੱਲ ਤੇ ਉਹਦੀਆਂ ਗਲਤੀਆਂ ਤੇ ਨਾਲੇ ਅਮਨ ਨੇ ਜਾਣਾ ਨਹੀਂ। ਅਮਨ ਕਿੱਦਾਂ ਇੱਥੇ ਰਹਿਣਾ ਕਿ ਮੇਰੇ ਨਾਲ ਜਾਣਾ? ਮੰਮੀ ਨੂੰ ਫੋਨ ਕਰਾਂ ਮੈਂ।
ਉਹਨੇ ਕਿਤੇ ਨਹੀਂ ਜਾਣਾ, ਚੁੱਪ ਕਰਕੇ ਤੇ ਕੰਮ ਕਰੋ, ਕੰਮ ਤੁਹਾਡੇ ਪਿਓ ਨੇ ਕਰਨਾ ਇੱਥੇ।
ਨਹੀਂ ਮੰਮੀ, ਬਹੁਤ ਹੋ ਗਿਆ ਹੁਣ, ਮੈਂ ਵੀ ਨਹੀਂ ਇਸ ਘਰ 'ਚ ਰਹਿਣਾ। ਚਲੋ ਦੀਦੀ, ਆਪਾਂ ਚਲੀਏ।
ਚੱਲ ਨੀ ਚੱਲ, ਚੁੱਪ ਕਰਕੇ ਅੰਦਰ ਬਾਹੋ, ਕੰਮ ਕਰੋ। ਤੁਹਾਨੂੰ ਮੈਂ ਘਲਾਉਣੀ, ਨਿਕਲ ਕੇ ਤੇ ਦੱਸੋ ਬੂਹਿਆਂ ਬਾਹਰ ਤੁਹਾਡੀਆਂ ਲੱਤਾਂ ਨਾ ਝਾੜੀਆਂ ਤੇ ਤੁਸੀਂ ਕੀ ਕਿਹਾ? ਫੇਰ ਮੂੰਹ ਬੰਦ ਕਰ ਲਾ। ਆ ਲੈਂਦੇ ਮੇਰੇ ਮੁੰਡੇ ਨੂੰ, ਵੇਖੀ ਤੇਰੀਆਂ ਕਿੱਦਾਂ ਲੱਤਾਂ ਛੰਗਾਉਣੀ ਅੱਜ।
ਹਾਂ ਮੰਮੀ, ਮੁੰਡਿਆਂ ਨੂੰ ਪੜ੍ਹਾ ਕੇ ਤੇ ਨੋਵਾਂ ਨੂੰ ਕਟਾਉਣ ਗਿੱਝੀ ਆ, ਪਰ ਉਹ ਗੱਲ ਨਹੀਂ ਬਣਨੀ। ਉਹ ਬਲਜੀਤ ਹੀ ਸੀ ਜਿਹੜੀ ਕੁੱਟ ਖਾ ਲੈਂਦੀ ਸੀ। ਇਹ ਜਿਹੜੇ ਜਾਦੂ ਮੇਰੇ ਤੇ ਨਹੀਂ ਚੱਲਣੇ ਪੜ੍ਹਾਉਣ ਪੜ੍ਹਾਉਣ ਵਾਲੇ।
ਗੁਰਮੀਤ, ਚੁੱਪ ਕਰ ਜਾ, ਤੈਨੂੰ ਦੱਸਾਂ ਮੈਂ ਇੱਥੇ ਹੀ। ਮਾਂ ਨਾਲ ਕਿੱਦਾਂ ਜ਼ਬਾਨ ਲੜਾਉਂਦੀ ਆ ਤੂੰ?
ਮੈਂ ਤੁਹਾਨੂੰ ਆਨੇ ਵੀ ਤੁਸੀਂ ਤਿੰਨੇ ਜਣੇ ਹੀ ਚੁੱਪ ਕਰ ਜਾਓ। ਜੋ ਜੋ ਤੁਸੀਂ ਬਲਜੀਤ ਨਾਲ ਕੀਤਾ, ਇੱਕ ਇੱਕ ਗੱਲ ਖੋਲ ਕੇ ਦੱਸ ਦੋ ਸਾਰੀ ਪੁਲਿਸ ਨੂੰ ਮੈਂ।
ਗੁਰਮੀਤ, ਆਪਣੀ ਜ਼ਬਾਨ ਬੰਦ ਕਰ ਲੈ, ਤੈਨੂੰ ਦੱਸਾਂ ਮੈਂ, ਤੇਰੇ ਪਾਸੇ ਲਾਉਣ ਲੱਗਾ ਮੈਨੂੰ ਟਾਈਮ ਨਹੀਂ ਲੱਗਣਾ।
ਹੁਣ ਨਹੀਂ ਜ਼ਬਾਨ ਬੰਦ ਹੋਣੀ। ਆਪਣੀ ਮਾਂ ਨੂੰ ਪੁੱਛੋ ਕੀ ਕੁਛ ਕਰਨ ਡਈ ਆ ਮੇਰੀ ਭੈਣ ਦੇ ਨਾਲ ਵੀ। ਤਾਨੇ ਮਿਹਣੇ ਤਾਨੇ ਮਿਹਣੇ ਰੋਜ਼ ਰੋਜ਼ ਸੁਣ ਸੁਣ ਕੇ ਅੱਕ ਗਈ ਆ ਮੈਂ।
ਗੋਲੀ ਮਾਰਤੀ ਤੇਰੀ ਭੈਣ ਨੂੰ ਤੇ ਤੈਨੂੰ ਵੀ ਮਾਰ ਦਿੱਤੀ ਆ, ਹਨਾ?
ਮਾਤਾ, ਇਹ ਤੇ ਗੱਲ ਹੁਣ ਭੁੱਲ ਜਾ। ਮੈਂ ਤੇ ਨਾ ਚੁੱਪ ਕੀਤੀ ਰਹੀ ਤੇ ਬੜੀ ਵੱਡੀ ਗਲਤੀ ਕੀਤੀ ਆ, ਪਰ ਹੁਣ ਤੁਹਾਡੇ ਹੱਡਾਂ ਚੋਂ ਬਲਜੀਤ ਨਾ ਨਾ ਕਢਾਈ ਮੈਂ ਤੇ ਮੇਰਾ ਵੀ ਨਾਂ ਕੀ ਗੁਰਮੀਤ ਆ।
ਤੇ ਨਾਲ ਤੇਰੇ ਵੀ ਹੱਡ ਕੁੱਟੇ ਜਾਣੇ, ਤੂੰ ਕਿਹੜੀ ਘੱਟ ਹਾਂ, ਨਾਲ ਤੂੰ ਵੀ ਪੂਰੀ ਹਿੱਸੇਦਾਰ ਸੀਗੀ।
ਮੈਂ ਨਹੀਂ ਹਿੱਸੇਦਾਰ, ਤੂੰ ਹੀ ਬੋਰੀਆਂ 'ਚ ਪਾਉਂਦੀ ਤੇ ਪੁੱਤ ਤੇਰੇ ਚੁੱਕ ਚੁੱਕ ਖੜਦੇ ਸੀ, ਵੇਖੀ ਤਾਂ ਸਹੀ।
ਦੀਦੀ, ਦੀਦੀ, ਛੱਡੋ ਇਹਨਾਂ ਪਾਪੀਆਂ ਦੇ ਕੀ ਮੂੰਹ ਲੱਗਣਾ, ਚਲੋ ਆਪਾਂ ਅੰਦਰ ਚੱਲੀਏ।
ਗੱਲ ਤੇਰੀ ਸਹੀ ਆ, ਰਹਿ ਪਾਪੀ ਤੇ ਪਾਪੀ ਅੰਦਰੇ, ਕਿਸੇ ਧੀ ਭੈਣ ਦਾ ਦੁੱਖ ਨਹੀਂ ਇਹਨਾਂ ਨੂੰ ਹੈਗਾ।
ਇਹਨਾਂ ਦਾ ਤਾਂ ਰੋਜ਼ ਦਾ ਕੰਮ। ਚਲੋ ਤੁਸੀਂ।
ਝੁੱਡੂਓ ਵੇ ਸ਼ਦਾਈਓ, ਡੁੱਬ ਕੇ ਮਰ ਜਾਓ ਦੋਵੇਂ ਜਾਣੇ ਤੁਸੀਂ। ਤੁਹਾਡੇ ਸਾਹਮਣੇ ਤੁਹਾਡੀ ਮਾਂ ਦੀ ਇੰਨੀ ਬੇਇੱਜ਼ਤੀ ਕਰਕੇ ਗਈਆਂ ਵਾ, ਹੈ ਤੁਸੀਂ ਤਾਂ ਥੱਲੇ ਲੱਗੇ ਰੰਨਾਂ ਦੇ।
ਉਹ ਮੰਮੀ, ਅਮਨ ਨੂੰ ਤਾਂ ਮੈਂ ਕਰ ਦੂੰਗਾ ਸੂਤਰ, ਤੇ ਗੁਰਮੀਤ ਦੀ ਕੋਈ ਗਰੰਟੀ ਨਹੀਂਗੀ। ਜੇ ਅੱਗੇ ਤੋਂ ਵੱਧ ਘੱਟ ਬੋਲੀ ਨਾ ਅਮਨ, ਵੇਖੀ ਫਿਰ ਮੈਂ ਕੀ ਹਾਲ ਕਰਦਾ ਵਾਂ।
ਗੱਲ ਤੇ ਵੀਰ ਤੇਰੀ ਵੀ ਸਹੀ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਗੁਰਮੀਤ ਨੂੰ ਮੈਂ ਕਰ ਲਊ ਸਿੱਧਿਆਂ। ਜੇ ਇਹਨਾਂ ਨੇ ਬਲਜੀਤ ਵਾਲਾ ਰਾਜ ਖੋਲਤਾ ਨਾ ਤੇ ਆਪਾਂ ਦੇ ਬੱਜੇ ਨਹੀਂ ਛੁੱਟਣਾ।
ਵੇ ਐਵੇਂ ਖੋਲ ਦੇਣਗੀਆਂ ਰਾਜ? ਇਹ ਵੀ ਤੇ ਪੂਰੀ ਹਿੱਸੇਦਾਰ ਵਾ ਨਾ, ਨਾਲ ਹੀ ਦਵਾਈਆਂ ਤੇ ਇਹੋ ਘੋਲ ਘੋਲ ਦਿੰਦੀ ਸੀ, ਅਸੀਂ ਦਿੰਨੇ ਆ।
ਉਹ ਐਡੀ ਨਾ ਚਿੰਤਾ ਕਰ ਤੂੰ, ਐਡੀਆਂ ਮੂਰਖ ਵੀ ਨਹੀਂ ਹੈਗੀਆਂ। ਜੇ ਕੋਈ ਉਰੀ ਪੂਰੀ ਕਰਨਗੀਆਂ ਨਾ, ਫੇਰ ਵੇਖੀ ਡਾਂਗ ਕਿੱਦਾਂ ਫਿਰਦੀ ਦੁਆਲੇ ਇਹਨਾਂ ਦੇ। ਨਾਲੇ ਸਿਆਣਾ ਬੰਦਾ ਸਿਆਣੀ ਗੱਲ ਕਰਦਾ ਵਾ।
ਵੀਰ, ਮੈਂ ਤਾਂ ਸ਼ੁਰੂ ਤੋਂ ਹੀ ਕਹਿੰਦਾ ਵਾਂ, ਸਿਆਣਾ ਬੰਦਾ ਸਿਆਣੀ ਗੱਲ ਹੀ ਕਰਦਾ ਵਾ, ਪਰ ਮੇਰੀ ਕੋਈ ਮੰਨੇ ਤਾਂ ਸਹੀ।
ਸੱਚੀ ਅਮਨ, ਆ ਬੁੜੀ ਤੇ ਨਾ ਵੱਢ ਕੇ ਨੀਂਹ ਥੱਲੇ ਦੇਣ ਵਾਲੀ ਆ। ਐਦਾਂ ਪਹਿਲਾਂ ਮਿੱਠੀਆਂ ਪਿਆਰੀਆਂ ਚੋਪੜੀਆਂ ਗੱਲਾਂ ਕਰਦੀ ਹੁੰਦੀ ਸੀ ਵੀ ਬਸ ਜੋ ਕੁਛ ਆ ਤੂੰ ਹੀ ਆ ਮੇਰੇ ਵਾਸਤੇ। ਮੈਨੂੰ ਨਹੀਂ ਪਤਾ ਵੀ ਇਹਨੇ ਆਹ ਰੰਗ ਵਿਖਾਲਣੇ ਆ।
ਤੇ ਹੋਰ ਕੀ ਦੀਦੀ, ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਆ। ਓਦਾਂ ਮੈਂ ਕਹਿੰਨੀ, ਜਦੋਂ ਦੇਖੋ ਮੇਰੇ ਪੇਸ਼ ਹੀ ਪਏ ਰਹਿੰਦੇ ਆ। ਹੁਣ ਤੁਸੀਂ ਦੱਸੋ, ਇਹਦੇ 'ਚ ਹੁਣ ਮੇਰੀ ਕੀ ਗਲਤੀ ਆ?
ਤੇਰੇ ਕੱਲੀ ਦੇ ਪੇਸ਼ ਪਈ ਰਹਿੰਦੀ ਆ? ਨਹੀਂ ਇਦਾਂ ਹੀ ਬਲਜੀਤ ਨਾਲ ਕਰਦੀ ਸੀ, ਦਿਨ ਰਾਤ ਉਹਨੂੰ ਤਾਨੇ ਮਿਹਣੇ, ਤੇ ਮੈਨੂੰ ਵੀ ਆਪਣੀ ਸਾਈਡ ਕਰ ਲਿਆ। ਮੈਨੂੰ ਆਖਣਾ, ਪਹਿਲੇ ਦਿਨੋਂ ਹੀ ਇੱਕ ਗੱਲ ਨਹੀਂ ਬਲਜੀਤ ਨਾਲ ਕਰਨ ਦਿੱਤੀ ਵੀ ਇੱਕ ਗੱਲ ਵੀ। ਮੈਂ ਜਿੱਦਣ ਵਿਆਹੀ ਆਈ, ਉਹਨੂੰ ਤੇ ਮੇਰੇ ਕਮਰੇ 'ਚ ਨਹੀਂ ਵੜਨ ਦਿੱਤਾ। ਤੇ ਜਦੋਂ ਗੱਲ ਕਰਨੀ, ਇਹਦੇ ਨਾਲ ਤੂੰ ਗੱਲ ਨਹੀਂ ਕਰਨੀ, ਇਹ ਨੌਕਰਾਣੀ ਆ, ਇਹ ਨੌਕਰਾਣੀ ਬਣ ਕੇ ਰਹੂਗੀ, ਤੂੰ ਕੰਮ ਨਹੀਂ ਕਰਨਾ। ਦੱਸ ਭਲਾ, ਕੰਮ ਕਰਦੇ ਆਪਾਂ ਲਿੱਸੇ ਹੋ ਜਾਣਾ? ਹੁਣ ਆਪਾਂ ਕੰਮ ਨਹੀਂ ਕਰਦੇ?
ਤੇ ਦੀਦੀ, ਤੁਹਾਨੂੰ ਵੀ ਤੇ ਸਾਰਾ ਕੁਝ ਲੱਭਦਾ ਹੀ, ਤੁਸੀਂ ਫਿਰ ਕਿਉਂ ਇਹਨਾਂ ਦੇ ਪਿੱਛੇ ਲੱਗ ਗਏ?
ਸੱਚੀ ਇਹਨੇ ਆਪਣੇ ਮੋਹ ਦੇ ਜਾਲ ਵਿੱਚ ਹੀ ਇੰਨਾ ਮੈਨੂੰ ਫਸਾ ਲਿਆ ਸੀ ਨਾ, ਮੈਂ ਤੇ ਕਹਿੰਦੀ ਸੀ ਜੋ ਕੁਛ ਆ ਮੇਰੀ ਸੱਸ ਹੀ ਆ। ਮੈਂ ਤੇ ਸ਼ਦੈਣੇ ਤੇਰੇ ਵੱਲ ਵੀ ਨਹੀਂ ਵੇਖਿਆ ਤੇ ਮੈਂ ਤੇਰਾ ਰਿਸ਼ਤਾ ਇੱਥੇ ਕਰਾਤਾ। ਸੱਚੀ ਮੈਨੂੰ ਬੜਾ ਅੱਜ ਪਛਤਾਵਾ ਹੁੰਦਾ ਤੇਰਾ ਰਿਸ਼ਤਾ ਵੀ ਕਰਾ ਕੇ।
ਤੇ ਹੋਰ ਕੀ ਦੀਦੀ, ਪਹਿਲਾਂ ਵਾਲਿਆਂ 'ਚ ਤੇ ਇਹਨਾਂ 'ਚ ਫਰਕ ਕੀ ਆ?
ਜੇ ਅੱਜ ਇਹਨਾਂ ਨੂੰ ਡਰਾਵਾ ਨਾ ਨਾ ਦਿੰਦੀ ਮੈਂ ਬਲਜੀਤ ਵਾਲਾ, ਤੇ ਪਤਾ ਨਹੀਂ ਨਾ ਤਿੰਨਾਂ ਜਣਿਆਂ ਰਲ ਕੇ ਕੀ ਕਰਨਾ ਸੀ ਆਪਣੇ ਨਾਲ। ਉੱਥੇ ਦੇ ਉੱਥੇ ਗੁੰਮ ਹੋ ਗਏ ਜਦੋਂ ਮੈਂ ਇੰਨੀ ਗੱਲ ਕੀਤੀ ਆ।
ਦੀਦੀ, ਸੱਚੀ ਨਾ ਮੈਨੂੰ ਤੇ ਨਾ ਬਹੁਤ ਜ਼ਿਆਦਾ ਗੁੱਸਾ ਆਉਂਦਾ ਇਹਨਾਂ ਤੇ। ਹੁਣ ਬੰਦਾ ਕਵੇ ਵੀ ਕੀ ਇਹਨਾਂ ਨੂੰ? ਇਹਨਾਂ ਦਾ ਤਾਂ ਰੋਜ਼ ਦਾ ਹੀ ਇਹੀ ਕੰਮ ਆ।
ਅਮਨ, ਤੂੰ ਤੇ ਆਨੀ ਕੀ ਕਵੇ, ਪਰ ਮੇਰਾ ਦਿਮਾਗ ਕੁਝ ਹੋਰ ਹੀ ਆਂਦਾ ਵਾ।
ਕੀ ਹੋਇਆ ਦੀਦੀ?
ਹੋਇਆ ਕੁਝ ਨਹੀਂ, ਸੱਚੀ ਗੱਲ ਮੈਨੂੰ ਤੇ ਨਾ ਆਪਣੀ ਕੀਤੀ ਗਲਤੀ ਤੇ ਇੰਨਾ ਕੁ ਵੱਡਾ ਪਛਤਾਵਾ ਵਾ ਨਾ, ਮੈਨੂੰ ਬਲਜੀਤ ਦਾ ਬੜਾ ਦੁੱਖ ਆਉਣ ਡਿਆ ਈ ਵੀ ਮੈਂ ਕਿਉਂ ਬਲਜੀਤ ਨਾਲ ਆਹ ਕੰਮ ਕੀਤਾ। ਯਾਰ, ਇਹ ਜੋ ਮਰਜ਼ੀ ਕਰਦੇ, ਮੈਂ ਤੇ ਉਹਦੇ ਨਾਲ ਨਾ ਮਾੜਾ ਬੋਲ ਬੋਲਦੀ, ਮੈਂ ਇਹਨਾਂ ਦਾ ਸਾਥ ਨਾ ਦਿੰਦੀ ਆ, ਜੋ ਮਰਜ਼ੀ ਤਿੰਨੇ ਜਣੇ ਉਹਦੇ ਨਾਲ ਕਰਦੇ ਰਹਿੰਦੇ।
ਦੀਦੀ, ਉਹੀ ਤੇ ਗੱਲ ਆ, ਹੁਣ ਮੇਰੇ ਹੁਣ ਖੁਦ ਨਾਲ ਇਦਾਂ ਹੁੰਦੀ ਆ ਨਾ, ਤੇ ਮੈਨੂੰ ਹੁਣ ਜਾ ਕੇ ਅਹਿਸਾਸ ਹੋਇਆ ਕਿ ਆਪਾਂ ਉਹ ਵਿਚਾਰੀ ਨਾਲ ਕਿੰਨਾ ਮਾੜਾ ਕੀਤਾ।
ਯਾਰ, ਤੇਰੇ ਨਾਲ ਹੋਣ ਡਈ ਆ, ਤੂੰ ਮੇਰੀ ਭੈਣ ਆ, ਇਸੇ ਕਰਕੇ ਇਹੋ ਦੁੱਖ ਵੇਖ ਕੇ ਮੇਰੇ ਦਿਲ ਨੂੰ ਕਿੰਨੀ ਤਕਲੀਫ ਆਉਂਦੀ ਆ। ਯਾਰ, ਉਹਦੀ ਮਾਂ ਕਿੰਨਾ ਵਿਚਾਰੀ ਦਰ ਦਰ ਠੋਕਰਾਂ ਖਾਂਦੀ ਫਿਰਦੀ ਆ, ਪਾਗਲ ਹੋਈ ਫਿਰਦੀ ਆ ਆਪਣੀ ਧੀ ਨੂੰ ਲੱਭਦੀ ਹੋਈ। ਉਹਦੇ ਮਨ 'ਚ ਤੇ ਅਜੇ ਵੀ ਆਸ ਆ ਨਾ ਵੀ ਮੇਰੀ ਕੁੜੀ ਲੱਭ ਜਾਊਗੀ। ਇੱਕ ਮਾਂ ਦੀ ਮਮਤਾ ਆਪਣੇ ਬੱਚੇ ਲਈ ਕਿੱਦਾਂ ਤੜਫਦੀ ਆ। ਅਮਨ, ਮੇਰਾ ਤੇ ਜੀ ਕਰਦਾ ਵਾ ਨਾ ਵੀ ਮੈਂ ਫੋਨ ਲਾ ਕੇ ਤੇ ਉਹਨੂੰ ਵਿਚਾਰੀ ਨੂੰ ਸਾਰਾ ਕੁਝ ਦੱਸ ਦਵਾਂ।
ਉਹ ਦੀਦੀ, ਤੁਹਾਡਾ ਦਿਮਾਗ ਖਰਾਬ ਆ ਭਲਾ? ਏਦਾਂ ਕਿੱਦਾਂ ਤੁਸੀਂ ਦੱਸ ਦੋਗੇ? ਤੇ ਜੇ ਤੁਸੀਂ ਦੱਸੋਗੇ ਤੇ ਇਹਨਾਂ ਦੇ ਨਾਲ ਨਾਲ ਅਸੀਂ ਦੋਨਾਂ ਨੇ ਵੀ ਨਾਲ ਹੀ ਫਸਣਾ ਆ।
ਅਮਨ, ਆਪਾਂ ਕਿੱਦਾਂ ਫਸ ਜਾਂਗੇ? ਜਦੋਂ ਆਪਾਂ ਉਹਨੂੰ ਸੱਚ ਦੱਸਾਂਗੇ ਤੇ ਉਹਨੂੰ ਇੰਨਾ ਨਾ ਪਤਾ ਲੱਗੂਗਾ ਕਿ ਜਿਨ੍ਹਾਂ ਨੇ ਮੇਰੀ ਧੀ ਨਾਲ ਇੰਨਾ ਮਾੜਾ ਕੀਤਾ, ਉਹਨਾਂ ਨੇ ਪਤਾ ਨਹੀਂ ਕਿੱਦਾਂ ਇਹਦਾ ਮੂੰਹ ਬੰਦ ਕਰਾਇਆ ਹੋਣਾ ਇਹਨਾਂ ਦੋਵਾਂ ਜਣੀਆਂ ਦਾ ਵੀ।
ਉਹ ਦੀਦੀ, ਰਹਿਣ ਦੋ, ਹੁਣ ਕੀ ਪਤਾ ਅਗਲੀ ਦਾ, ਵਿੱਚੇ ਸਾਡੇ ਵੀ ਨਾਂ ਲਿਖਾਉਣੇ, ਅਸੀਂ ਵੀ ਨਹੀਂ ਫਿਰ ਬੱਜਿਆਂ ਛੁੱਟਣਾ।
ਵੇਖ ਅਮਨ, ਜੋ ਹੁੰਦਾ ਉਹ ਹੋ ਜੇ, ਪਰ ਜੇ ਮੈਂ ਉਹਦੀ ਮਾਂ ਨੂੰ ਨਾ ਨਾ ਦੱਸਿਆ ਤੇ ਮੈਨੂੰ ਇਸੇ ਗੱਲ ਦਾ ਪਛਤਾਵਾ ਰਹਿਣਾ ਵੀ ਉਹਦੀ ਮਾਂ ਮੇਰੇ ਕਰਕੇ ਦਰ ਦਰ ਦੀਆਂ ਠੋਕਰਾਂ ਖਾਣ ਡਈ, ਮੈਨੂੰ ਸਕੂਨ ਨਹੀਂ ਮਿਲਣਾ।
ਦੀਦੀ, ਦੁੱਖ ਤੇ ਮੈਨੂੰ ਵੀ ਬੜਾ ਲੱਗਦਾ, ਬਾਕੀ ਦੇਖ ਲਓ ਤੁਸੀਂ ਜਿੱਦਾਂ ਵੀ ਕਰਨਾ, ਜਿੱਦਾਂ ਤੁਹਾਨੂੰ ਸਹੀ ਲੱਗਦਾ।
ਓ ਯਾਰ, ਮੈਨੂੰ ਕੋਈ ਪਰਵਾਹ ਨਹੀਂ, ਜੇ ਮੈਂ ਫਸਦੀ ਆ ਨਾ ਤੇ ਫਸ ਜਾ, ਸ਼ਾਇਦ ਮੇਰਾ ਇਹੋ ਹੀ ਪਛਤਾਪ ਹੋ ਜੇ। ਮੇਰੀ ਜਿਹੜੀ ਗਲਤੀ ਕੀਤੀ ਰੱਬ ਮੈਨੂੰ ਇਹਦੇ ਵਿੱਚ ਹੀ ਮਾਫ ਕਰ ਦੇ। ਮੈਂ ਹੁਣ ਇਹ ਚੀਜ਼ ਦੀ ਪਰਵਾਹ ਨਹੀਂ ਕਰਨੀ। ਮੈਂ ਉਹਦੀ ਮਾਂ ਨੂੰ ਦੱਸਣਾ ਤੇ ਦੱਸਣਾ, ਜੋ ਮਰਜ਼ੀ ਹੋ ਜੇ ਹੁਣ ਮੇਰੇ ਨਾਲ, ਮੈਨੂੰ ਕੋਈ ਇਸ ਗੱਲ ਦੀ ਚਿੰਤਾ ਨਹੀਂ ਹੈਗੀ।
ਚਲ ਠੀਕ ਆ ਦੀਦੀ, ਤੁਸੀਂ ਦੱਸ ਦਿਓ ਫੇਰ, ਮੈਂ ਵੀ ਤੁਹਾਡੇ ਨਾਲ ਹੀ ਆ।
ਜਾ ਮੇਰਾ ਫੋਨ ਫੜ ਕੇ ਲਿਆ। ਮੇਰੇ ਮੂੰਹ ਵੱਲ ਕੀ ਵੇਖੀ ਜਾਨੀ ਆ? ਲਿਆ ਫੋਨ ਦੇ ਮੈਨੂੰ ਫੜਾ।
ਲਿਆਉਂਦੀ ਮੈਂ। ਹਲੋ ਫੋਨ। ਦੀਦੀ, ਫੋਨ ਤੇ ਆਪਾਂ ਲੱਗੇ ਕਰਨ, ਨੰਬਰ ਹੈਗਾ ਤੁਹਾਡੇ ਕੋਲ?
ਹਾਂ ਹਾਂ, ਇਹੋ ਤੇ ਮੇਰੀ ਖਾਸੀਅਤ ਆ, ਮੈਂ ਕਦੀ ਕਿਸੇ ਦਾ ਇੱਕ ਵਾਰੀ ਨੰਬਰ ਸੇਵ ਕਰ ਲਾਂ ਤੇ ਉਹ ਕੱਟਿਆ ਨਹੀਂਗਾ, ਤੇ ਮੇਰੀ ਗੂਗਲ ਆਈਡੀ 'ਚ ਸੇਫ ਹੀ ਰਹਿੰਦੇ ਆ।
ਮੈਨੂੰ ਫਿਰ ਵੀ ਡਰ ਲੱਗੀ ਜਾਂਦਾ ਦੀਦੀ।
ਬਸ ਚੁੱਪ।
ਕਿਹਦਾ ਫੋਨ ਆ ਗਿਆ ਵਾ? ਵੇਖਾਂ ਸਹੀ। ਹਾਏ, ਤੇ ਨਵਾਂ ਹੀ ਨੰਬਰ ਵਾ ਕੋਈ। ਚੁੱਕਾਂ ਕਿ ਨਾ ਚੁੱਕਾਂ? ਮਹਾਰਾਜ ਸੌਖੀ ਹੋਵੇ। ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਤੁਸੀਂ ਕੌਣ ਜੋ?
ਮੈਂ ਬਲਜੀਤ ਦੀ ਦਰਾਣੀ ਬੋਲਣ ਡਈ ਆ।
ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਨੂੰ ਫੋਨ ਕਿਉਂ ਕੀਤਾ ਈ ਤੂੰ?
ਮਾਸੀ ਜੀ, ਮੇਰੀ ਇੱਕ ਗੱਲ ਸੁਣ ਲਓ, ਤੁਸੀਂ ਫੋਨ ਨਾ ਕੱਟਿਓ।
ਖਬਰਦਾਰ ਅੱਜ ਤੋਂ ਬਾਅਦ ਆ ਮੈਨੂੰ ਫੋਨ ਲਾਇਆ ਤੇ। ਕੋਰਟਾਂ ਕਚਹਿਰੀਆਂ 'ਚ ਅਜੇ ਤੱਕ ਮੈਂ ਧੱਕੇ ਖਾਣ ਡਈ ਥਾਣਿਆਂ ਦੇ ਵਿੱਚ, ਤੇ ਅਜੇ ਤੱਕ ਮੇਰੀ ਧੀ ਦੀ ਉੱਗ ਸੁੱਗ ਨਹੀਂ ਨਿਕਲੀ, ਤੇ ਨਾਲੇ ਤੁਸੀਂ ਪੁਲਿਸ ਨੂੰ ਪੈਸੇ ਖਵਾਲ ਕੇ ਤੇ ਪੁਲਿਸ ਦਾ ਮੂੰਹ ਬੰਦ ਕਰਾ ਦਿੱਤਾ ਵਾ।
ਮਾਸੀ ਜੀ, ਮੈਂ ਤੁਹਾਡੇ ਨਾਲ ਬਲਜੀਤ ਬਾਰੇ ਹੀ ਗੱਲ ਕਰਨੀ ਆ। ਉਹਦੇ ਵਿੱਚ ਸਭ ਤੋਂ ਵੱਡੀ ਗਲਤੀ ਸਾਡੀ ਸੀ। ਸਾਨੂੰ ਅੱਜ ਅਹਿਸਾਸ ਹੋਣ ਡਿਆ, ਜੇ ਅਸੀਂ ਬਲਜੀਤ ਨਾਲ ਇੰਨਾ ਮਾੜਾ ਨਾ ਕੀਤਾ ਹੁੰਦਾ ਨਾ, ਤੇ ਸਾਡੇ ਨਾਲ ਵੀ ਆਹ ਮਾੜਾ ਨਾ ਹੁੰਦਾ, ਸਾਨੂੰ ਆਹ ਦਿਨ ਵੇਖਣੇ ਨਾ ਪੈਂਦੇ।
ਨਹੀਂ, ਹੁਣ ਕੀ ਦੱਸਣਾ ਬਲਜੀਤ ਬਾਰੇ? ਕੋਈ ਬਾਕੀ ਰਹਿ ਗਿਆ ਵਾ?
ਮਾਸੀ ਜੀ, ਬਲਜੀਤ ਦਾ ਕਤਲ ਹੋ ਗਿਆ ਸੀ।
ਹੈਂ, ਕਤਲ? ਹਾਏ ਰੱਬਾ, ਤੁਸੀਂ ਕੁੜੀ ਮੇਰੀ ਦਾ ਕਤਲ ਕਰਤਾ ਹੋ? ਹਾਏ ਹਾਏ।
ਮਾਸੀ ਜੀ, ਬਲਜੀਤ ਦੇ ਕਤਲ ਪਿੱਛੇ ਨਾ ਸਾਡਾ ਸਾਰਿਆਂ ਦਾ ਹੱਥ ਆ, ਸਾਡਾ ਸਾਰਾ ਪਰਿਵਾਰ ਰਲਿਆ ਵਾ। ਮੈਂ ਚਾਹੁੰਦੀ ਸੀ ਵੀ ਮੇਰੀ ਭੈਣ ਦੇ ਪੈਰ ਲੱਗ ਜਾਣਗੇ, ਮੇਰੀ ਭੈਣ ਦੇ ਬੱਚਾ ਹੋ ਜਾਊਗਾ, ਪਰ ਨਹੀਂ, ਇਹ ਗਲਤ ਕੰਮ ਦਾ ਨਾ ਗਲਤ ਹੀ ਨਤੀਜਾ ਹੁੰਦਾ ਵਾ। ਜੋ ਕੁਝ ਬਲਜੀਤ ਨਾਲ ਹੋਇਆ ਨਾ, ਉਹਦੀ ਸਜ਼ਾ ਅੱਜ ਆਪਾਂ ਭੁਗਤਣ ਡਏ ਆ। ਸੱਚੀ ਗੱਲ ਮਾਸੀ ਜੀ, ਉਹੀ ਕੁਝ ਸਾਡੇ ਨਾਲ ਹੋਣ ਡਿਆ, ਮੈਨੂੰ ਅੱਜ ਅਹਿਸਾਸ ਹੋਇਆ ਵਾ।
ਹਾਏ ਨੀ, ਤੈਨੂੰ ਸ਼ਰਮ ਨਾ ਆਈ? ਨੀ ਮੇਰੀ ਧੀ ਫੁੱਲਾਂ ਵਰਗੀ ਮਾਰ ਕੇ ਰੱਖ ਦਿੱਤੀ ਨੀ। ਤੁਸੀਂ ਅੰਤਰੋ ਸਾਰੇ ਰਲੇ ਹੋ। ਹਾਏ ਨੀ, ਹੁਣ ਤੂੰ ਮੈਨੂੰ ਫੋਨ ਲਾ ਕੇ ਤਦ ਦੱਸਣ ਲੱਗੀ ਆ। ਨਿਕਲਿਆ ਨੀ ਅੰਤਰਿਆ।
ਮੇਰੀ ਧੀ ਮਾਰਤੀ ਅੰਤਰਿਆ, ਹਾਏ।
ਮਾਸੀ ਜੀ, ਮੈਂ ਕੋਈ ਤੁਹਾਨੂੰ ਸੁਨੇਹਾ ਨਹੀਂ ਦੇਣ ਡਈ, ਮੈਂ ਤੁਹਾਡਾ ਸਾਥ ਦਊਂਗੀ, ਮੈਂ ਤੁਹਾਡੇ ਨਾਲ ਆ। ਜਿੱਥੇ ਤੁਹਾਨੂੰ ਥਾਣੇ ਕਚਹਿਰੀ ਜਿੱਥੇ ਵੀ ਲੋੜ ਪਏ, ਮੈਂ ਤੁਹਾਡੇ ਨਾਲ ਗਵਾਹੀ ਦਊਂਗੀ। ਮੈਂ ਤੇ ਮੇਰੀ ਭੈਣ ਦੋਵੇਂ ਜਣੀਆਂ ਤੁਹਾਡੇ ਨਾਲ ਹੀ ਖੜਾਂਗੇ।
ਨਹੀਂ ਤੂੰ ਅੱਗੇ ਤੂੰ ਇਹਨਾਂ ਦੇ ਨਾਲ ਹਾਂ, ਉਹਨਾਂ ਦੀਆਂ ਹਾਮੀਆਂ ਭਰਦੀ ਹਾਂ, ਹੁਣ ਐਡੀ ਛੇਤੀ ਕਿੱਦਾਂ ਬਦਲ ਗਈਆਂ ਜੇ ਦੋਵੇਂ ਜਾਣੀਆਂ? ਤੁਹਾਡੇ ਦਿਲ 'ਚ ਹੋਣਾ ਵਾ ਕਿ ਹੁਣ ਉਹਨਾਂ ਨੂੰ ਜੇਲ੍ਹ ਕਰਾ ਕੇ ਤੇ ਹੁਣ ਮੌਜਾਂ ਮਾਣਨਗੀਆਂ ਹਾਂ, ਦੋਵੇਂ ਪ੍ਰਧਾਨ ਹੋ ਜਾਣਗੀਆਂ।
ਮਾਸੀ ਜੀ, ਅੰਦਰ ਕਰਾਉਣ ਦੀ ਗੱਲ ਨਹੀਂ ਆ, ਪਰ ਆਪਾਂ ਨੂੰ ਅਹਿਸਾਸ ਹੋਇਆ ਵਾ ਵੀ ਬਲਜੀਤ ਦੀਦੀ ਨਾਲ ਜੋ ਵੀ ਕੁਝ ਕੀਤਾ ਨਾ, ਬਹੁਤ ਆਪਾਂ ਗਲਤ ਕੀਤਾ। ਆਪਾਂ ਦੋਵੇਂ ਭੈਣਾਂ ਤੁਹਾਡੇ ਨਾਲ ਤੁਹਾਡਾ ਸਾਥ ਦੇਣਾ ਚਾਹੁੰਦੀਆਂ ਵਾ।
ਨਹੀਂ ਹੁਣ ਗਵਾਹੀਆਂ ਦੇਣ ਦਾ ਕੀ ਫਾਇਦਾ? ਕੱਲੀ ਕੱਲੀ ਮੇਰੀ ਧੀ ਤੁਸੀਂ ਮਾਰ ਕੇ ਰੱਖ ਦਿੱਤੀ ਜੋ। ਹੁਣ ਇੰਨਾ ਪੁਰਾਣਾ ਕੇਸ ਪੁਲਿਸ ਵਾਲੇ ਕੀ ਆਖਣਗੇ, ਚੁੱਕਣਗੇ ਹੁਣ? ਉਹਨਾਂ ਨੇ ਤੇ ਮੇਰੀ ਇੱਕ ਵੀ ਨਹੀਂ ਮੰਨਣੀ।
ਮੰਮੀ।
ਹਾਂ।
ਜਿਹੜੇ ਹਿਸਾਬ ਨਾਲ ਦੋਵੇਂ ਭੈਣਾਂ ਜ਼ੋਰ ਲਾਉਂਦੀਆਂ ਨਾ, ਮੈਨੂੰ ਤਾਂ ਕਿਸੇ ਵੇਲੇ ਡਰ ਵੀ ਆਉਂਦਾ ਵਾ ਕਿਤੇ ਮੂੰਹ ਨਾ ਖੋਲ ਦੇਣਾ ਆਪਣਾ।
ਵੇ ਐਵੇਂ ਖੋਲ ਦੇਣਗੀਆਂ, ਉਹ ਤਾਂ 100 ਡਰਾਕਲਾਂ ਦੀਆਂ ਡਰਾਕਲਾਂ ਵਾ, ਉਹ ਖੋਲਣ ਡੀਆਂ ਮੂੰਹ, ਇਹਨੇ ਜੋਗੀਆਂ ਕਿੱਥੋਂ ਡਰਾਵੇ ਹੀ ਦਿੰਦੀਆਂ ਤੁਹਾਨੂੰ।
ਪਰ ਮੰਮੀ, ਅਮਨ ਦਾ ਮੈਂ ਭੇਤ ਪਾਇਆ ਵਾ। ਅਮਨ ਦਾ ਵਾ ਕਿ ਜੇ ਨਹੀਂ ਕੂਣਾ ਤੇ ਨਹੀਂ ਕੂਣਾ, ਤੇ ਜੇ ਉਹਦਾ ਮੂੰਹ ਖੁੱਲ ਗਿਆ ਨਾ, ਉਹਨੇ ਨਹੀਂ ਉਹ ਵੇਖਣਾ ਕਿ ਸਾਨੂੰ ਸਜ਼ਾ ਹੋਣੀ ਨਾਲ ਕਿ ਨਹੀਂ ਹੋਣੀ, ਹੈ ਤੇ ਸਾਡਾ ਸਾਰਿਆਂ ਦੇ ਹੱਥ ਹੀ ਵਿੱਚ।
ਮੇਰੀ ਗੱਲ ਸੁਣ, ਜੇ ਸਾਨੂੰ ਕੋ ਹੋਊਗਾ ਤਾਂ ਨਾਲ ਹੀ ਐਵੇਂ ਨਾ ਲੇਟੀਆਂ ਜਾਣਾ, ਤੂੰ ਇਹ ਨਾ ਫਿਕਰ ਕਰ।
ਵੀਰ, ਕੀਤੀ ਤੇ ਵੈਸੇ ਆਪਾਂ ਗਲਤੀ ਆ, ਮੈਨੂੰ ਤੇ ਹੁਣ ਪਛਤਾਵਾ ਹੋਣ ਦਿਆ ਵਾ।
ਲੈ ਹੁਣ ਤੂੰ ਡਰ ਲੱਗ ਪਿਆ ਵਾ, ਫਿਟੇ ਮੂੰਹ ਤੇਰਾ ਹਜੇ ਦਾ।
ਆਹ ਸੁਣ ਲੈ ਜੀ।
ਤੈਨੂੰ ਕਾਹਦਾ ਡਰ ਆਉਣ ਲੱਗ ਪਿਆ?
ਇਹਨੇ ਛੁੱਟਿਆਂ ਨੂੰ ਬਣਾਉਣਾ ਸੀ ਸਾਨੂੰ ਵੀ ਨਾਲ। ਇਹਨਾਂ ਦੋਵਾਂ ਜੀਆਂ ਨੂੰ ਕੋਈ ਜ਼ਿਆਦਾ ਹਿਰਖ ਜਾਗਣ ਦਿਆ ਉਹਦਾ ਹੁਣ। ਉਦੋਂ ਤੇ ਪਹੂ ਹਲਾ ਸ਼ਰੀਰ ਤੁਹਾਡੇ ਦੋਵਾਂ ਜੀਆਂ ਦੀਆਂ ਸੀ ਕਿ ਵੀਰ ਇਦਾਂ ਕਰਦੇ ਉਦਾਂ ਕਰਦੇ ਤੇਰੇ ਨਾਲ ਵਾ। ਹੁਣ ਤੁਸੀਂ ਦੋਵੇਂ ਥਿਰਕੀ ਜਾਂਦੇ ਜੇ। ਆਪਣੀ ਜ਼ੁਬਾਨ ਤੇ ਰਹੋ। ਉਹ ਸਾਈਕਲ ਦਾ ਵੀ ਸਟੈਂਡ ਹੁੰਦਾ, ਤੁਹਾਡਾ ਦੋਵਾਂ ਜੀਆਂ ਦਾ ਸਟੈਂਡ ਹੀ ਕੋਈ ਨਹੀਂਗਾ।
ਉਹ ਮੈਂ ਤੇ ਵੀਰ ਇਹ ਸੋਚਿਆ ਸੀ ਮੰਮੀ ਚੰਗੀ ਗੱਲ ਕਰਦੀ ਆ, ਸਿਆਣੀ ਗੱਲ ਕਰਦੀ, ਸ਼ਾਇਦ ਇਹੋ ਹੀ ਕੋਈ ਨਾ ਕੋਈ ਸਿਆਣਾ ਮੱਤ ਦੇ ਦੂਗੀ। ਮੈਨੂੰ ਕੀ ਪਤਾ ਮੰਮੀ ਨੇ ਜਿੰਨੀਆਂ ਮੱਤਾਂ ਦਿੱਤੀਆਂ ਸਾਰੀਆਂ ਪੁੱਠੀਆਂ ਪੈਣੀਆਂ ਸਾਡੇ
ਲੈ। ਲੈ।
ਮੇਰੀ ਸੁਣ ਲਾ ਗੱਲ, ਮੈਂ ਭਾਵੇਂ ਘਰ ਰੋਟੀਆਂ ਖਾਣਾ, ਭਾਵੇਂ ਖਾਣਾ ਮੈਂ ਜੇਲ੍ਹ 'ਚ, ਠੀਕ ਆ ਨਾ?
ਦੁਆਲੇ ਹੁੰਦੀਆਂ।
ਆਪਣਾ ਸੋਚ ਲਾ ਤੇ ਆਪਣੀ ਘਰ ਦੀ ਨੂੰ ਸਮਝਾ ਲਾ ਕਿ ਜੇ ਸਜ਼ਾ ਤੈਨੂੰ ਵੀ ਨਾਲ ਵੀ ਤੇਰੀ ਘਰ ਦੀ ਨੂੰ ਵੀ, ਤੇ ਤੇਰੇ ਨਿਆਣੇ ਦੋਵੇਂ ਰੁੱਲ ਜਾਣੇ ਈ ਓ। ਇਸ ਗੱਲ ਉਹਨੂੰ ਸਮਝਾ ਦੀ ਪਹਿਲਾਂ, ਇਹ ਨਾ ਹੋਵੇ ਹਵਾ 'ਚ ਤੀਰ ਮਾਰਦੀ ਮਾਰਦੀ ਆਪ ਵੀ ਫਸ ਜੇ ਨਾਲ। ਸਾਡੀ ਤੇ ਕੋਈ ਗੱਲ ਨਹੀਂ, ਅਸੀਂ ਤੇ ਚਾਹੇ ਇੱਥੇ ਦਾਲ ਖਾ ਲਈ ਜੇ ਉੱਥੇ ਖਾ ਲਈ, ਪਰ ਇਹ ਬੱਚਿਆਂ ਦਾ ਸੋਚ ਲਿਓ ਕੁਛ।
ਸਾਨੂੰ ਡੋਬਦੀ ਡੋਬਦੀ ਨਾਲੇ ਇਹ ਗੱਲ ਨਾ ਸਾਨੂੰ ਡੋਬਦੀ ਡੋਬਦੀ ਆਪ ਹੀ ਡੁੱਬ ਜੇ।
ਮੰਮੀ, ਨਿਆਣਿਆਂ ਵੱਲ ਵੇਖ ਕੇ ਤੇ ਮੈਨੂੰ ਆਪ ਨੂੰ ਆਉਂਦਾ ਵਾ ਕਿ ਮੇਰੇ ਤੇ ਨਿਆਣੇ ਰੁੱਲ ਜਾਣੇ ਆ ਜੇ ਐਸ ਉਮਰੇ ਕੋ ਤੇ ਸਜ਼ਾ ਸੁਝਾ ਹੋਗੀ ਮੈਨੂੰ ਤੇ।
ਇਹ ਗੱਲ ਉਹਨੂੰ ਸਮਝਾ ਲਈ।
ਤੇ ਫਿਰ ਕਿਉਂ ਸੋਚਦਾ ਇਹ ਜਿਹੀਆਂ ਗੱਲਾਂ?
ਕਿਉਂ ਸੋਚਦੇ ਫਿਰ ਉਹੀ ਗੱਲਾਂ?
ਆਹੋ, ਕਿਉਂ ਡਰਾਉਂਦੇ ਜੇ ਸਾਨੂੰ ਵੀ? ਹਾਂ, ਇਹ ਕਿਹੜੀ ਗੱਲ ਹੋਈ ਵੀ ਤੈਨੂੰ ਡਰ ਆਉਣ ਲੱਗ ਪਿਆ ਕਿਤੇ?
ਸਾਨੂੰ ਤੇ ਡਰ ਆਉਂਦਾ ਨਹੀਂਗਾ, ਤੈਨੂੰ ਹੁਣ ਉਹ ਗੱਲ ਸੁੱਪਰ ਸੁੱਕੇ ਅੰਬਰ ਹੀ ਡਰ ਆਉਣ ਲੱਗ ਪਿਆ ਵਾ।
ਕੋਈ ਗੱਲ ਨਹੀਂ, ਇੱਧਰ ਜ਼ਬਾਨ ਮੈਂ ਬੰਦ ਕਰਾਉਂਗਾ, ਕੋਈ ਗੱਲ ਨਹੀਂ।
ਹਾਂ, ਗੱਲ ਕਰ ਵੀ ਮੈਂ ਇਹਦੀ ਜ਼ਬਾਨ ਆਪੇ ਬੰਦ ਕਰਾ ਲੂੰਗਾ।
ਇੱਥੇ ਰਹਿ। ਇਹਨਾਂ ਗੱਲਾਂ ਤੇ ਰਵੀ ਹੁਣ, ਪਿਛਲੀਆਂ ਗੱਲਾਂ ਭੁੱਲ ਜਾਓ, ਅੱਗੇ ਦਾ ਸੋਚੋ ਆਪਣਾ, ਅੱਗਾ ਸਵਾਰਨਾ ਆਪਣਾ ਹੁਣ।
ਆਹੋ।
ਕੋਈ ਗੱਲ ਨਹੀਂ ਆ, ਜਿੱਦਣ ਮੇਰੇ ਡਾਂਗ ਹੱਥ ਆ ਗਈ ਨਾ, ਵੇਖੀ ਇਹਨੂੰ ਮੈਂ ਕਿੱਦਾਂ ਸੁਧਾਰਦਾ।
ਮਨੀ ਨਾਲੇ ਨਾ ਅਮਨ ਘੱਟ ਡਈ ਜ਼ੋਰ ਲਾਉਣੇ, ਵੱਡੀ ਜਿਹੜੀ ਪੂਰਾ ਜ਼ੋਰ ਲਾਉਣ ਡਈ ਆ ਗੁਰਮੀਤ, ਇਹ ਉਹਨੂੰ ਹੱਲਾ ਸ਼ੇਰੀਆਂ ਦੇਣ ਡਈ ਹੁਣ।
ਕੋਈ ਨਹੀਂ, ਇਹਦੇ ਕਿੱਟੇ ਮੈਂ ਛਾਂਗਦਾ ਵਾਂ।
ਆਹੋ, ਬੋਲਦੀ ਗਾੜੀਆਂ ਐਡੀ ਜ਼ਬਾਨ ਕੱਢਦੀ ਗਾੜੀ ਏ। ਜੇ ਇਹਨੂੰ ਸ਼ੁਰੂ ਤੋਂ ਵਰਜਿਆ ਹੁੰਦਾ ਨਾ ਥੋੜਾ ਜਿਹਾ, ਤੂੰ ਇਹਨੂੰ ਲਗਾਮ ਪਾਈ ਹੁੰਦੀ ਤਾਂ ਅੱਜ ਇੰਨਾ ਬੋਲਦੀ ਨਾ, ਇੰਨਾ ਭੌਂਕਦੀ ਨਾ ਇਹ।
ਮੰਮੀ, ਤੂੰ ਹੀ ਉਦੋਂ ਖੁੱਲਾਂ ਦਿੱਤੀਆਂ ਸੀ ਮਾੜੇ ਮੋਟੇ ਖੁੱਲਾ, ਮੈਂ ਤੈਨੂੰ ਆਂਦਾ ਸੀ ਨਾ ਇੰਨੀ ਖੁੱਲ ਦੇ ਇਹਨੂੰ।
ਹੁਣ ਮੈਨੂੰ ਕੀ ਪਤਾ ਸੀ ਇਹਨੇ ਸਾਡੇ ਸਿਰ ਤੇ ਚੜ ਜਾਣਾ ਵਾ।
ਉਹ ਹੁਣ ਸਿਰ ਤੇ ਛੱਡ ਕੇ ਸਾਡੇ ਸਿਰ ਤੇ ਨੱਚਣ ਦਾ ਵੀ ਆ।
ਨੱਚਣ ਡਈ ਆ ਨਾ, ਤੈਨੂੰ ਲਾਉਣਾ ਵੀ ਸਿੱਖੋ ਤੁਸੀਂ।
ਕੋਈ ਨਹੀਂ ਮੰਮੀ, ਉਹਦੇ ਲਾ ਹੀ ਲਵਾਂਗੇ ਫਿਰ, ਤੇ ਜਿਹੜੀ ਉਹ ਫਿਰ ਵੇਖੀ ਜਾਊਗੀ।
ਵੇਖੀ ਜਾਊਗੀ ਫਿਰ ਜਿੱਥੇ ਤੈਨੂੰ।
ਤੇ ਭਾਈ ਜਾਨ ਵਾਹਨ ਇੱਕੋ ਜਿਹੀ ਆਈ ਆ।
ਆਹੋ, ਠੀਕ ਵਾ ਫਿਰ। ਹੁਣ ਡਰਨਾ ਨਹੀਂ ਤੁਸੀਂ ਦੋਵਾਂ ਨੇ, ਇਹ ਨਹੀਂ ਵੀ ਤੁਸੀਂ ਡਰ ਡਰ ਜਾਓ ਉਹਨਾਂ ਕੋ ਤੇ ਉਹ ਹੋਰ ਭੂਏ ਚੜ ਜਾਣ। ਕੋਈ ਲੋੜ ਨਹੀਂ ਤੁਹਾਨੂੰ ਡਰਨ ਦੀ ਜਿੰਨੀ ਦੇਰ ਮੈਂ ਬੈਠੀ ਆ।
ਚੱਲ ਮੰਮੀ, ਤੁਸੀਂ ਮਾਂ ਪੁੱਤ ਮਾਰੋ ਗੱਲਾਂ, ਮੈਂ ਪਹਿਲਾਂ ਕੰਨ ਲਾ ਕੇ ਸੁਣਾ ਕੀ ਰਹੀਆਂ ਮੈਂ ਸਲਾਹਾਂ ਕਰਨ।
ਚੱਲ ਜਾ ਜਾ, ਸੁਣ ਹੌਲੀ ਹੌਲੀ।
ਆਹੋ।
ਮਾਸੀ ਜੀ, ਫਿਕਰ ਨਾ ਕਰੋ, ਬਲਜੀਤ ਦੀਦੀ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਉਹ ਭਾਵੇਂ ਇਸ ਦੁਨੀਆ 'ਚ ਨਹੀਂ ਰਹੇ, ਸਾਡੇ ਤੋਂ ਵੱਡਾ ਗਵਾਹ ਕੌਣ ਹੋ ਸਕਦਾ ਵਾ? ਆਪਾਂ ਤੁਹਾਡੇ ਨਾਲ ਆ, ਪੂਰਾ ਸਾਥ ਦੇਵਾਂਗੇ।
ਅੱਛਾ, ਤੁਸੀਂ ਗਵਾਹੀ ਦੋਗੇ ਸਾਡੇ ਖਿਲਾਫ? ਫੜਾ ਹਾਂ ਪਹਿਲਾਂ ਫੋਨ ਇੱਧਰ। ਮੰਮੀ, ਤੁਹਾਡੀ ਇੰਨੀ ਹਿੰਮਤ?
ਵੇ ਕੀ ਹੋਇਆ ਵਾ?
ਉਹ ਡਈਆਂ ਸਾਡਾ ਘਰ ਜਾਰਨ, ਬਲਜੀਤ ਦੀ ਮਾਂ ਨੂੰ ਫੋਨ ਲਾਇਆ ਈ ਉਹ, ਉਹਨੂੰ ਸਾਰੀਆਂ ਗੱਲਾਂ ਦੱਸਣ ਦੀਆਂ ਈ।
ਨੀ ਫਿਰੇ ਮੂੰਹ
ਕੀ ਕਰਨਾ ਇਹਨਾਂ ਦਾ ਹੁਣ?
ਹੈ ਨੀ। ਇਹਨਾਂ ਦਾ ਉਹੀ ਹਾਲ ਕਰ ਜਿਹੜਾ ਬਲਜੀਤ ਦਾ ਕੋਲ ਕੀਤਾ। ਇਹਨਾਂ ਦੇ ਘੁੱਟਦੇ ਦੋਵਾਂ ਦੀਆਂ ਰਗਾਂ, ਇਹਨਾਂ ਨੂੰ ਪਤਾ ਲੱਗੇ ਇਹਨਾਂ ਨੂੰ।
ਪਰ ਮੰਮੀ, ਆ ਫੋਨ ਫੜ ਇਹਨਾਂ ਦਾ, ਬਚੋਗੀਆਂ ਫੇਰ ਹੀ ਗਵਾਹੀ ਦੋਗੀਆਂ ਨਾ।
ਖਬਰਦਾਰ ਜੇ।